ਹੈਲੋ एवਰੀਵਨ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਾਡੇ ਅੱਜ ਭੁੱਖ ਲੱਗੀ, ਚਾਵਾ ਮੀਂਹ ਦਿਖਾ ਦਈਏ। ਲੋ ਜੀ, ਅੱਜ ਆ ਚੁੱਕਿਆ ਮੀਂਹ, ਇਹਨੇ ਕਰ ਦਿੱਤਾ ਸਾਡਾ ਕੰਮ ਖਰਾਬ। ਅਸੀਂ ਪਾਉਣਾ ਸੀਗਾ ਅੱਜ ਫਰਸ਼, ਇਹਨੇ ਸਾਰਾ ਕਰ ਦਿੱਤਾ ਖਰਾਬ ਰੋੜੀ ਮਿੱਟੀ ਤੇ। ਜਿਸ ਦਿਨ ਪਾਣਾ ਹੁੰਦਾ ਉਸ ਦਿਨ ਇਹਨੇ ਪਾਣਾ ਨਹੀਂ, ਉੱਦਾਂ ਹੀ ਬਿਨਾਂ ਗੱਲ ਤੋਂ ਹੀ ਆ ਜਾਂਦਾ। ਹੁਣ ਦੱਸੋ ਕਿਆ ਕਰੇ ਬੰਦਾ। ਚਲੋ ਦੇਖਦੇ ਹਾਂ ਕਦੋਂ ਤੱਕ ਪੈਂਦਾ, ਦਿਨ 'ਚ ਤਾਂ ਹਟੂੰਗਾ ਹੀ, ਦੇਖਦੇ ਹਾਂ। ਦੇਖੋ ਕਿੰਨਾ ਤੇਜ਼ ਆ ਗਿਆ ਮੀਂਹ ਅੱਜ। ਮੈਨੂੰ ਲੱਗਦਾ ਨਹੀਂ ਜਿਸ ਹਿਸਾਬ ਨਾਲ ਮੀਂਹ ਅੱਜ ਪੈ ਰਿਹਾ ਵੀ ਹਟੂਗਾ, ਬਹੁਤ ਜ਼ਿਆਦਾ ਤੇਜ਼ ਆ ਗਿਆ। ਵੈਸੇ ਜਦੋਂ ਜਦੋਂ ਅਸੀਂ ਆਪਣਾ ਮਕਾਨ ਦਾ ਕੰਮ ਕੀਤਾ ਨਾ, ਇਹ ਮੀਂਹ ਪੈਂਦਾ ਹੀ ਰਿਹਾ। ਜਾਂ ਰੰਗ ਕੀਤਾ ਮਕਾਨ ਨੂੰ, ਠੀਕ ਆ, ਜਾਂ ਕੋਈ ਵੀ ਆਪਣਾ ਹੋਇਆ ਕੰਮ ਲੱਕੜੀ ਵਗੈਰਾ ਦਾ ਹੋਇਆ ਹੈ, ਪਲਸਤਰ ਹੋਇਆ ਹੈ, ਕੁਛ ਵੀ ਹੋਇਆ, ਸਾਰੇ ਕੰਮ 'ਚ ਮਕਾਨ ਦੇ ਮੀਂਹ ਪਿਆ ਹੀ ਆ। ਹੁਣ ਆਪ ਇਕੱਲਾ ਛੋਟਾ ਜਿਹਾ ਫਰਸ਼ ਲਗਾਉਣਾ ਸੀਗਾ, ਉਹਦੇ ਲਈ ਵੀ ਪੈ ਗਿਆ। ਇੰਨੇ ਦਿਨ ਦਾ ਪਿਆ ਨਹੀਂ, ਜਿਸ ਦਿਨ ਦੇ ਮੀਂਹ ਮੰਗਦੇ ਤੇ ਆਹ ਮਹੀਨੇ 'ਚ ਉੱਦਾਂ ਹੀ ਪਈ ਜਾਂਦਾ। ਮੀਣਾ ਆ ਕੇ ਸਾਡਾ ਹਨਾ, ਮੀਣੇ ਸੌਂ ਗਿਆ। ਇੱਧਰ ਚੱਲਦੇ ਆ ਬਲੌਗ ਮੇਰੇ ਐਲ ਸੀ ਡੀ 'ਚ, ਬਲੌਗ ਦੇਖਣ ਗਏ ਹੁਣ। ਕੀ ਕਰਦੀ ਆ ਹੈ? ਨੌ ਗਿਆ, ਨੌ ਗਿਆ, ਨੌ ਗਿਆ ਹੈ, ਨੌ ਗਿਆ ਤੂੰ। ਚੱਲ ਭੱਜ ਜਾ ਉਰੇ ਤੇ, ਜਾ ਬਾਹਰ ਫਿਰ, ਜਾ ਬਾਹਰ। Get lost, get lost. ਆਏ ਵੀ ਨਾਨੋ ਜੀ ਬਾਹਰ ਹੋ ਗਈ ਕੱਲ ਦੀ, ਇਹ ਬਾਹਰ ਹੋ ਗਈ। ਨੋਤੀ ਨਹੀਂ ਖਾਂਦੀ ਇਹ ਬੁੱਗੀ ਮੇਰੀ, ਨੋਤੀ ਨਹੀਂ ਖਾਂਦੀ ਹੈਗੀ, ਗੰਦੀ ਜੀ ਇਹ ਗੰਦੀ। ਮੀਨੇ ਬਾਹਰ ਮੀਂਹ ਦੇਖੀ ਕਿੰਨਾ ਆ ਗਿਆ। ਅੱਜ ਆਪਾਂ ਮੀਂਹ ਚ ਨਹਾਈਏ। ਚੱਲ, ਸੁਣਦਾ ਨਹੀਂ, ਜ਼ੁਕਾਮ ਹੋ ਗਿਆ ਮੀਣੇ ਨੂੰ, ਹੋ ਗਿਆ ਕੋਲਡ। ਲੈ ਲੈ, ਚੌੜਾਂ ਕਰਕੇ ਪੈਂਦਾ, ਚੌੜਾਂ ਕਰਕੇ। ਨਹੀਂ ਅੰਗਲੀ ਚੂੜਾਂ ਕਦੇ ਕਰਦੀ ਆ, ਨਹੀਂ ਚੂੜਾਂ ਕਦੇ ਕਰਦੀ ਆ ਤੂੰ।
ਇਹ ਨਹੀਂ ਲੱਗਦਾ ਅੱਜ ਹਟਦਾ ਆ, ਪੂਰਾ ਪਊਗਾ ਲਗਾਤਾਰ ਮੈਨੂੰ ਲੱਗਦਾ ਦੋ ਤਿੰਨ ਦਿਨ ਜਿਸ ਹਿਸਾਬ ਨਾਲ ਪੈ ਰਿਹਾ। ਤਾਂ ਪਾਣੀ ਖੜਾ ਤਾ ਉੱਥੇ। ਰੱਬਾ ਹਟਾ ਦੇ, ਜਿੱਦਣ ਪਾਣਾ ਹੁੰਦਾ ਉਦਣ ਤੂੰ ਪਾਉਂਦਾ ਨਹੀਂ, ਜਦ ਮੀਂਹ ਮੰਗਦੇ ਤੇ ਜਿੱਦਣ ਪਾਇਆ ਨਹੀਂ। ਪਹਿਲੇ ਮਹੀਨੇ 'ਚ ਇੰਨੀ ਗਰਮੀ ਕੱਟੀ ਆ ਜੂਨ ਜੁਲਾਈ 'ਚ, ਹਾਂ ਮਹੀਨੇ 'ਚ ਮੀਂਹ ਹੁਣ ਪਾਤਾ ਲਿਆ ਕੇ। ਦੇਖਦੇ ਹਾਂ। ਬਹੁਤ ਜ਼ਿਆਦਾ ਮੀਂਹ ਪੈ ਗਿਆ। ਨਾ ਪੀ ਲੈਂਦੇ, ਉੱਥੇ ਹੀ ਪਾਣੀ ਖੜ ਗਿਆ। ਮੈਨੂੰ ਲੱਗਦਾ ਹੁਣ ਬਾਹਰ ਵੀ ਬਹੁਤ ਜ਼ਿਆਦਾ ਖੜ ਗਿਆ ਹੋਣਾ। ਬੱਲੇ ਬੱਲੇ, ਸੜਕ ਦੇਖੋ। ਮੀਂਹ 'ਚ ਭਿੱਜ ਗਿਆ ਓਏ, ਮੀਂਹ 'ਚ ਭਿੱਜ ਗਿਆ ਹੈ। ਨਹਾ ਲਾ ਹੁਣ, ਭਿੱਜ ਤਾਂ ਗਿਆ ਹੈ। ਪਾਣੀ ਦੇਖੀ ਕਿੰਨਾ ਖੜ ਗਿਆ। ਆਪ ਸਭ ਨੂੰ ਪਤਾ ਹੀ ਹੋਵੇਗਾ, ਅੱਜ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ ਸੀ। ਇਸ ਦੇ ਸੰਬੰਧ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਹੀ ਸੋਹਣਾ ਵਾਕ ਸ੍ਰੀ ਗੁਰੂ ਰਾਮਦਾਸ ਜੀ ਦਾ ਉਸਾਰਨ ਕੀਤਾ ਗਿਆ, ਜਿਸ ਨੂੰ ਸੁਣ ਕੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਅਤੇ ਆਪ ਸਭ ਨੂੰ ਵੀ ਬੇਨਤੀ ਹੈ, ਤੁਸੀਂ ਵੀ ਮੇਰੇ ਨਾਲ ਇਹ ਵਾਕ ਨੂੰ ਸੁਣੋ।
ਕਰਮ ਦ੍ਰਿੜਾਇਆ ਬਲਰਾਮ ਜੀਓ, ਕਰਮ ਦ੍ਰਿੜੋ ਹਰ ਨਾਮ। ਪਹਿਲੜੀ ਲਾਵ ਪ੍ਰਭੂ ਬਿਨਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਸਭ ਆਪ ਰਚਾਇਆ ਬਲਰਾਮ ਜੀਓ। ਕਰਮ ਦ੍ਰਿੜੋ ਹਰ ਨਾਮ ਧਿਆਵੋ, ਅੰਮ੍ਰਿਤ ਨਾਮ ਗਵਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਖਿਲ ਵਿੱਚ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਲਾਇਆ। ਜਨ ਕਹੈ ਨਾਨਕ ਜਾਵ ਤੈ ਆਨੰਦ ਕਾਜ ਰਚਾਇਆ। ਹਰ ਪਹਿਲੜੀ ਲਾਵ ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ, ਪੁਰਖ ਮਿਲਾਇਆ ਬਲਰਾਮ ਜੀ। ਨਿਰਭਉ ਭੈ ਮਨ ਹੋਏ ਹਉਮੈ, ਮੈਲ ਗਵਾਇਆ ਬਲਰਾਮ ਜੀ।
ਹਰ ਗੁਣ ਪਾਇਆ ਹਰ ਮੇਟਿਆ ਹਜ਼ੂਰੇ।
ਹੋ ਗਿਆ ਬਾਲਟੀ ਦਾ।
ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਗ ਲਾਈ, ਅਨਹਦ ਸ਼ਬਦ ਵਜਾਏ। ਹਰ ਦੂਜੜੀ ਲਾਭ, ਹਰ ਤੀਜੜੀ ਲਾਭ,
ਵਿਆਹ ਕਰਦਾ ਤੇਰਾ।
ਤੀਜੜੀ ਲਾਭ ਚਾਉ ਭਇਆ ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆਂ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਨਿਰਗੁਣੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਕਥੀਐ ਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਰਤੀਐ ਮਰਦ ਰਾਗ ਜੀਓ। ਜਨ ਨਾਨਕ ਬੋਲੇ ਪ੍ਰੀਤੀ ਗਾਵੇ, ਹਰ ਉਪਜੈ ਮਨ ਬੈਰਾਗ ਜੀਓ।
ਲਾਮਾ ਵਾਲਾ ਬਾਟਾ।
ਹਰ ਤੀਜੜੀ ਲਾਭ, ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ।
ਮੇਰਾ ਵਿਆਹ ਹੋ ਰਿਹਾ ਮੇਰਾ ਜਮਾ ਚੱਕ ਲਈ ਥਾਂ ਗੋਭੀ।
ਗੁਰਮੁਖ ਮਿਲਿਆ ਸੁਭਾਏ, ਹਰ ਮਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ। ਗਾਈ ਸੰਤ ਮੇਰਾ ਫਲ ਪਾਇਆ ਸੁਆਮੀ, ਹਰ ਨਾਮ ਵਧਾਈ। ਹਰ ਪ੍ਰਭ ਠਾਕੁਰ ਕਰ ਪਾਇਆ, ਤਨ ਹਿਰਦੈ ਨਾਮ ਨਿਵਾਸੀ। ਜਨ ਨਾਨਕ ਬੋਲੇ ਕਉ ਲਾਵੇ, ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾਭ।